ਕਲਯੁਗੀ ਦਾ ਸਮਾਂ, ਅੱਜ ਸਿੱਖ ਕੌਮ ਪਖੰਡਾਂ ਦੇ ਵਿੱਚ ਇੰਨਾ ਫਸ ਗਈ ਆ, ਵਹਿਮਾਂ ਭਰਮਾਂ ਦੇ ਵਿੱਚ ਇੰਨਾ ਫਸ ਗਈ ਆ, ਜਿਹਦੇ ਵਿੱਚੋਂ ਨਿਕਲਣਾ ਉਹਨਾਂ ਦੇ ਵਾਸਤੇ ਬੜਾ ਹੀ ਔਖਾ ਹੋ ਗਿਆ। ਅੱਜ ਤੁਹਾਡਾ ਸਾਡਾ ਜਿਹੜਾ ਗੁਰੂ ਗ੍ਰੰਥ ਸਾਹਿਬ ਉੱਤੇ ਭਰੋਸਾ ਨਹੀਂ ਹੈਗਾ, ਅੱਜ ਸਾਡਾ ਗੁਰੂ ਦੇ ਉੱਤੇ ਭਰੋਸਾ ਨਹੀਂ ਹੈਗਾ। ਅਸੀਂ ਪੱਕੇ ਗੁਰੂ ਨੂੰ ਛੱਡ ਕੇ ਕੱਚੇ ਗੁਰੂ ਦੇ ਨਾਲ ਜੁੜਦੇ ਫਿਰਦੇ ਹਾਂ, ਬਾਬਿਆਂ ਦੇ ਨਾਲ ਜੁੜਦੇ ਫਿਰਦੇ ਹਾਂ, ਮੜੀਆਂ ਮਸਾਣੀਆਂ ਦੇ ਨਾਲ ਜੁੜਦੇ ਫਿਰਦੇ ਹਾਂ। ਪਰ ਮੇਰੇ ਸਾਹਿਬ ਨੇ ਕਿਹਾ ਸੀ, ਖਾਲਸਾ ਖਾਸ ਕਹਾਵੈ ਸੋਈ, ਜਿਸ ਕੈ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹਿ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਸਾਹਿਬ ਕਹਿੰਦੇ ਮੇਰਾ ਖਾਲਸਾ ਉਹੀ ਆ ਜਿਹੜਾ ਇੱਕ ਗ੍ਰੰਥ ਦੇ ਨਾਲ ਤੇ ਇੱਕ ਪੰਥ ਦੇ ਨਾਲ ਜੁੜਿਆ ਹੋਇਆ, ਜਿਹੜਾ ਸਾਹਿਬਾ ਦੀ ਬਾਣੀ ਦੇ ਨਾਲ ਜੁੜਿਆ ਹੋਇਆ ਹੈ। ਮੈਨੂੰ ਘਟਨਾ ਯਾਦ ਆ ਰਹੀ ਆ, ਖਡੂਰ ਸਾਹਿਬ ਦੇ ਕੋਲ ਇੱਕ ਪਰਿਵਾਰ, ਵਾਹਿਗੁਰੂ ਸੰਗਰੂਰ ਦੇ ਕੋਲ ਇੱਕ ਪਰਿਵਾਰ, ਪਰਿਵਾਰ ਜਿਹੜਾ ਅੰਮ੍ਰਿਤਧਾਰੀ ਸੀ। ਉਹਨਾਂ ਨੇ ਇੱਕ ਟਰੈਕਟਰ ਲਿਆ, ਪੁਰਾਣਾ ਟਰੈਕਟਰ ਲਿਆ, ਚੱਲਦਾ ਟਰੈਕਟਰ ਲਿਆ ਤੇ ਟਰੈਕਟਰ ਜਿਹੜਾ ਕਦੇ-ਕਦੇ ਖਰਾਬ ਹੋ ਜਾਇਆ ਕਰੇ ਵਿੱਚ, ਕਿਉਂਕਿ ਜਿਸ ਪਰਿਵਾਰ ਨੇ ਟਰੈਕਟਰ ਵੇਚਿਆ ਕੋਈ ਉਹਦੇ ਵਿੱਚ ਨੁਕਸ ਹੋਵੇਗਾ ਤਾਂ ਹੀ ਵੇਚਿਆ, ਨਹੀਂ ਤੇ ਕੌਣ ਵੇਚਦਾ। ਉਹ ਸੰਗਰੂਰ ਦੇ ਵਿੱਚ ਪਰਿਵਾਰ ਤੇ ਉਹਨਾਂ ਨੇ ਪੁਰਾਣਾ ਟਰੈਕਟਰ ਲੈ ਲਿਆ। ਟਰੈਕਟਰ ਜਿਹੜਾ ਰੋਜ਼ ਖਰਾਬ ਹੋ ਜਾਇਆ ਕਰੇ, ਕਿਸੇ ਨੇ ਵਹਿਮ ਪਾ ਦਿੱਤਾ ਕਿ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨੇ ਕੁਝ ਕਰ ਦਿੱਤਾ, ਤੁਸੀਂ ਫਲਾਣੇ ਬਾਬੇ ਦੇ ਨਾਮ ਨਾਲ ਜਾ ਕੇ ਜੁੜ ਜਾਓ, ਤੁਹਾਡੇ ਘਰ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਨੇ ਉਹ ਦੂਰ ਹੋ ਜਾਣਗੀਆਂ। ਉਹਨਾਂ ਦਾ ਜਿਹੜਾ ਜਵਾਈ ਸੀ, ਦਾਸ ਦੇ ਨਾਲ ਮਿੱਤਰਤਾ ਸੀ, ਉਹ ਅੱਗੋਂ ਦੱਸਦਾ ਹੈ, ਕਹਿਣ ਲੱਗਾ ਕਿ ਭਾਈ ਸਾਹਿਬ ਮੇਰਾ ਸਹੁਰਾ ਪਰਿਵਾਰ ਜਿਹੜਾ, ਕਹਿਣ ਲੱਗਾ ਕਿ ਉਹ ਕਿਸੇ ਬਾਬੇ ਦੇ ਨਾਲ ਜੁੜ ਗਿਆ, ਕਿਸੇ ਮੜੀ ਮਸਾਣੀ ਦੇ ਨਾਲ ਜੁੜ ਗਿਆ। ਕਹਿੰਦਾ ਕਿ ਮੜੀ ਮਸਾਣੀ ਦੇ ਨਾਲ ਜੁੜ ਗਿਆ, ਕਿਉਂਕਿ ਜਿਹੜਾ ਬੰਦਾ ਜਿਸ ਮਸਾਣੀ ਦੇ ਨਾਲ ਜੁੜ ਜਾਂਦਾ ਹੈ ਉਹ ਮਸਾਣੀ ਫਿਰ ਉਹਦਾ ਹੀ ਬਣ ਜਾਂਦੀ ਹੈ। ਜੇ ਅਸੀਂ ਕੱਚੇ ਗੁਰੂ ਦੇ ਨਾਲ ਜੁੜਾਂਗੇ, ਕੱਚਾ ਗੁਰੂ ਸਾਡੇ ਮਗਰ ਪੈ ਜਾਵੇਗਾ। ਉਹ ਕਹਿਣ ਲੱਗਾ ਕਿ ਉਹਨਾਂ ਦੇ ਘਰ ਦੇ ਵਿੱਚ ਇੱਕ ਜਵਾਨ ਬੱਚੀ ਸੀ, ਸਤਾਰਾਂ ਅਠਾਰਾਂ ਸਾਲ ਉਸ ਬੱਚੀ ਦੀ ਉਮਰ ਸੀ। ਕਹਿਣ ਲੱਗਾ ਭਾਈ ਸਾਹਿਬ ਉਸ ਬੱਚੀ ਦੇ ਵਿੱਚ ਜਿਹੜਾ ਕਿਸੇ ਪੀਰ ਦੀ ਜਿਹੜੀ ਆ ਆਤਮਾ ਆਉਣੀ ਸ਼ੁਰੂ ਹੋ ਗਈ। ਕਹਿੰਦਾ ਕਿ ਪਰਿਵਾਰ ਵਿੱਚ ਰੌਲਾ ਪੈ ਗਿਆ, ਪਰਿਵਾਰ ਵਿੱਚ ਇੰਨਾ ਰੌਲਾ ਪੈ ਗਿਆ ਕਿ ਜਦੋਂ ਵੀ ਉਸ ਦੇ ਵਿੱਚ ਕੋਈ ਚੀਜ਼ ਆ ਜਾਂਦੀ ਸੀ, ਉਸ ਦੇ ਬਾਹਾਂ ਦੇ ਵਿੱਚ ਇੰਨਾ ਜ਼ੋਰ ਆ ਜਾਂਦਾ ਸੀ ਤੇ ਪਰਿਵਾਰ ਦੇ ਨਾਲੋਂ ਕਲੇਸ਼ ਕਰਦੀ ਸੀ, ਲੜਦੀ ਸੀ। ਤੇ ਕਹਿਣ ਲੱਗਾ ਕਿ ਇੱਕ ਬੰਨੇ ਪਰਿਵਾਰ ਸਾਰਾ ਅੰਮ੍ਰਿਤਧਾਰੀ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਪਰ ਉਹ ਕੱਚੇ ਗੁਰੂ ਦੇ ਨਾਲ ਜੁੜੇ ਹੋਏ ਸਨ। ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਭਰੋਸਾ ਜਿਹੜਾ ਟੁੱਟ ਗਿਆ ਸੀ।
ਕਹਿਣ ਲੱਗਾ ਕਿ ਬੱਚੀ ਦੇ ਹੱਥੋਂ ਬਹੁਤ ਪਰੇਸ਼ਾਨ ਸਨ, ਕਿਸੇ ਰਿਸ਼ਤੇਦਾਰੀ ਦੇ ਵਿੱਚ ਕਹਿ ਨਹੀਂ ਸਕਦੇ ਸਨ। ਕਹਿੰਦਾ ਕਿ ਉਸ ਬੱਚੀ ਦਾ ਫਿਰ ਰਿਸ਼ਤਾ ਵੀ ਕਰਨਾ ਸੀ, ਕਿਸੇ ਨੂੰ ਕਹਿ ਨਹੀਂ ਸਕਦੇ ਸੀ। ਕਹਿੰਦਾ ਫਿਰ ਕੀ ਘਟਨਾ ਵਾਪਰੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਘਰ ਦੇ ਵਿੱਚ ਲਿਆਂਦਾ ਤੇ ਸਹਿਜ ਪਾਠ ਆਰੰਭ ਕਰ ਦਿੱਤਾ। ਕਹਿੰਦਾ ਕਿ ਸਹਿਜ ਪਾਠ ਆਰੰਭ ਕਰ ਦਿੱਤਾ ਤੇ ਰਿਸ਼ਤੇਦਾਰੀ ਦੇ ਵਿੱਚ ਕਿਸੇ ਨੂੰ ਗੱਲ ਕਹਿਣ ਦੀ ਹਿੰਮਤ ਨਾ ਪਈ। ਘਰ ਦੇ ਵਿੱਚ ਹੀ ਬੱਤੀ ਬੱਚੀ ਜਿਹੜੀ ਆ ਕਲੇਸ਼ ਕਰਦੀ ਸੀ, ਭਾਂਡੇ ਭੰਡਣੇ ਭੰਜਣੇ ਉਹਨੇ ਸ਼ੁਰੂ ਕਰ ਦਿੱਤੇ। ਤੇ ਉਹਨਾਂ ਪਰਿਵਾਰ ਦੇ ਵਿੱਚ ਕਹਿੰਦਾ ਮੈਂ ਵਿਆਹਿਆ ਸਾਂ, ਅੰਮ੍ਰਿਤਧਾਰੀ ਸੀ, ਗੁਰੂ ਦੇ ਨਾਲ ਜੁੜਿਆ ਹੋਇਆ ਸੀ। ਕਹਿੰਦਾ ਕਿ ਮੈਂ ਇੱਕ ਦਿਨ ਪਰਿਵਾਰ ਦੇ ਵਿੱਚ ਗਿਆ, ਸਹੁਰੇ ਪਰਿਵਾਰ ਦੇ ਵਿੱਚ ਗਿਆ। ਕਹਿੰਦਾ ਰਾਤ ਨੂੰ ਪ੍ਰਸ਼ਾਦਾ ਪਾਣੀ ਛਕ ਕੇ ਅਸੀਂ ਸਾਰੇ ਬੈਠੇ ਸਾਂ ਤੇ ਕਹਿਣ ਲੱਗਾ ਕਿ ਮੇਰਾ ਵੱਡਾ ਸਾਲਾ ਮੈਨੂੰ ਕਹਿਣ ਲੱਗਾ ਕਿ ਭਾਈਆ ਸਾਡਾ ਵੀ ਕੋਈ ਹੱਲ ਕਰ ਦੇ। ਤੇ ਉਹ ਕਹਿਣ ਲੱਗਾ ਕੀ ਹੋ ਗਿਆ ਭਾਜੀ? ਕਹਿਣ ਲੱਗਾ ਕਿ ਆਪਣੀ ਬੱਚੀ ਦੇ ਵਿੱਚ ਕਿਸੇ ਪੀਰ ਦੀ ਜਿਹੜੀ ਆਤਮਾ ਆਉਂਦੀ ਆ, ਸਾਡਾ ਕੋਈ ਹੱਲ ਕਰ ਦੇ। ਤੇ ਕਹਿਣ ਲੱਗਾ ਕਿ ਮੈਂ ਉਸ ਨੂੰ ਕਿਹਾ ਕਿ ਤੁਸੀਂ ਤਾਂ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੇ ਪੁੱਤਰ ਜੇ, ਤੁਸੀਂ ਅੰਮ੍ਰਿਤ ਛਕਿਆ ਹੋਇਆ, ਤੁਸੀਂ ਆਹ ਕਿਹੜੇ ਪਖੰਡ ਦੇ ਵਿੱਚ ਫਸ ਗਏ ਜੇ? ਤੇ ਕਹਿਣ ਲੱਗਾ ਕਿ ਅਸੀਂ ਏਦਾਂ ਫਲਾਨੀ ਚੀਜ਼ ਲੈ ਗਏ ਹਾਂ, ਤਾਂ ਸਾਨੂੰ ਕਿਸੇ ਨੇ ਜਿਹੜਾ ਕਿਸੇ ਬਾਬੇ ਦੇ ਨਾਲ ਜੋੜ ਦਿੱਤਾ, ਤੇ ਜਦੋਂ ਅਸੀਂ ਉਸ ਦੇ ਨਾਲ ਜੁੜ ਗਏ ਹਾਂ, ਕਿਉਂਕਿ ਇਹ ਬੱਚੀ ਜਿਹੜੀ ਆ ਇਹ ਪ੍ਰਸ਼ਾਦ ਵੀ ਖਾਂਦੀ ਆ, ਪੀਰਾਂ ਦੇ ਉੱਤੇ ਜਾ ਕੇ ਮੱਥਾ ਵੀ ਟੇਕਦੀ ਆ, ਬੋਕਰ ਵੀ ਮਾਰਦੀ, ਝਾੜੂ ਵੀ ਮਾਰਦੀ ਆ, ਸਾਰਾ ਕੁਝ ਕਰਦੀ ਆ, ਪਰ ਸਾਡਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਵਿਸ਼ਵਾਸ ਜਿਹੜਾ ਟੁੱਟ ਗਿਆ ਸੀ, ਅਸੀਂ ਕੱਚੇ ਹੋ ਗਏ ਸਾਂ। ਤੇ ਕਹਿਣ ਲੱਗਾ ਉਸ ਕਹਿਣ ਲੱਗਾ ਕਹਿੰਦਾ ਭਾਈ ਸਾਹਿਬ ਮੈਂ ਉਹਨਾਂ ਨੂੰ ਗੁੱਸੇ ਦੇ ਵਿੱਚ ਕਹਿ ਦਿੱਤਾ ਕਿ ਕੋਈ ਗੱਲ ਨਹੀਂ, ਜਿਹੜਾ ਰਾਤ ਨੂੰ ਕੋਈ ਪੀਰ ਆਵੇਗਾ ਤੁਸੀਂ ਮੈਨੂੰ ਦੱਸਿਆ ਜੇ, ਮੈਂ ਉਹਨੂੰ ਆਪੇ ਦੇਖ ਲਵਾਂਗਾ ਕਿਹੜਾ ਪੀਰ ਆ। ਕਹਿਣ ਲੱਗਾ ਮੈਂ ਤੇ ਜੁਰਤ ਦੇ ਨਾਲ ਕਹਿ ਦਿੱਤਾ, ਮੇਰਾ ਗੁਰੂ ਦੇ ਉੱਤੇ ਭਰੋਸਾ ਸੀ। ਕਹਿੰਦਾ ਰਾਤ ਦਾ ਸਮਾਂ ਸੀ, ਪਿੰਡਾਂ ਦੇ ਵਿੱਚ ਆਮ ਦੇਖੀਦਾ ਘਰਾਂ ਦੇ ਵਿੱਚ ਰਾਤ ਨੂੰ ਦੁੱਧ ਗਰਮ ਕਰਦੇ ਨੇ। ਦੁੱਧ ਗਰਮ ਕਰਕੇ ਕਹਿੰਦਾ ਅਸੀਂ ਸਾਰਾ ਪਰਿਵਾਰ ਪੀਤਾ ਤੇ ਪੁੱਛਣ ਲੱਗੇ ਕਿ ਭਾਈਆ ਜੀ ਕਿੱਥੇ ਪਵੋਗੇ, ਅੰਦਰ ਪਵੋਗੇ ਏਸੀ ਵਾਲੇ ਕਮਰੇ ਦੇ ਵਿੱਚ ਜਾਂ ਖੁੱਲੇ ਵਿਹੜੇ ਦੇ ਵਿੱਚ ਪਵੋਗੇ ਤੇ ਜਾਂ ਛੱਤ ਦੇ ਵਿੱਚ ਪਵੋਗੇ? ਕਹਿਣ ਲੱਗਾ ਕਿ ਮੈਂ ਕਿਹਾ ਪਰਿਵਾਰ ਨੂੰ ਕਿ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ, ਮੈਂ ਉਸ ਕਮਰੇ ਦੇ ਵਿੱਚ ਛੋਟੀ ਜਿਹੀ ਚਾਦਰ ਵਿਛਾ ਕੇ ਪੈ ਜਾਵਾਂਗਾ। ਕਹਿੰਦਾ ਮੈਂ ਪਤਲੀ ਜਿਹੀ ਚਾਦਰ ਵਿਛਾ ਕੇ ਉਸ ਕਮਰੇ ਦੇ ਵਿੱਚ ਪੈ ਗਿਆ। ਕਹਿੰਦਾ ਕਿ ਜਦੋਂ ਕਮਰੇ ਦੇ ਵਿੱਚ ਪੈ ਗਿਆ ਤੇ ਮੈਂ ਸੋਹਲਾ ਸਾਹਿਬ ਦਾ ਬਾਣੀ ਪੜ੍ਹਦਾ ਪਿਆ ਸੀ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ ਪਿਆ ਸੀ। ਇੰਨੇ ਚਿਰ ਨੂੰ ਬਾਹਰ ਦੇ ਵਿੱਚ ਰੌਲਾ ਪੈ ਗਿਆ ਕਿ ਉਸ ਬੱਚੀ ਦੇ ਵਿੱਚ ਫੇਰ ਕੋਈ ਪੀਰ ਆ ਗਿਆ।
ਕਹਿਣ ਲੱਗਿਆ ਕਿ ਜਦੋਂ ਉਹਨਾਂ ਕਿਹਾ ਪੀਰ ਆ ਗਿਆ, ਤੇ ਉਹ ਉੱਚੀ ਉੱਚੀ ਰੌਲਾ ਪਾ ਰਹੀ ਸੀ ਕਿ ਕਿਹੜਾ ਗੁਰੂ ਦਾ ਸਿੱਖ ਜਿਹੜਾ ਕਹਿੰਦਾ ਸੀ ਕਿ ਮੈਨੂੰ ਦੇਖ ਲਵੇਗਾ, ਉਹਨੂੰ ਕਿ ਆ ਬਾਹਰ ਨਿਕਲ। ਕਹਿਣ ਲੱਗਾ ਕਿ ਮੇਰਾ ਭਾਈ ਸਾਹਿਬ, ਮੇਰਾ ਮਨ ਜਿਹੜਾ ਡੋਲ ਗਿਆ। ਕਹਿਣ ਲੱਗਾ ਕਿ ਮੈਂ ਇਹ ਕੀ ਸਿਆਪਾ ਪਾ ਲਿਆ, ਇਹ ਕਿਹੜਾ ਮੈਂ ਆਪਣੇ ਗਲ ਦੇ ਵਿੱਚ ਸਿਆਪਾ ਪਾ ਲਿਆ। ਕਹਿਣ ਲੱਗਾ ਮੇਰਾ ਮਨ ਜਿਹੜਾ ਅੰਦਰੋਂ ਅੰਦਰੀ ਡਰੀ ਜਾਂਦਾ ਪਿਆ ਸੀ। ਕਹਿੰਦਾ ਮਨ ਮੇਰਾ ਅੰਦਰੋਂ ਅੰਦਰੀ ਡਰੀ ਜਾਂਦਾ ਸੀ। ਤੇ ਉਹ ਬੱਚੀ ਨੇ ਕੀ ਕੀਤਾ, ਉਹ ਸਾਰੇ ਭਾਂਡੇ ਭੰਡਣੇ ਸ਼ੁਰੂ ਕਰ ਦਿੱਤੇ। ਤੇ ਕਹਿੰਦਾ ਕਿ ਇੱਧਰ ਮੈਂ ਚੌਪਈ ਸਾਹਿਬ ਦਾ ਪਾਠ ਕਰਦਾ ਪਿਆ ਸਾਂ। ਕਹਿੰਦਾ ਚੌਪਈ ਸਾਹਿਬ ਦਾ ਪਾਠ ਕਰਦਾ ਪਿਆ ਤੇ ਇੰਨੇ ਚਿਰ ਨੂੰ ਬੱਚੀ ਆਈ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ, ਉਸ ਬੱਚੀ ਨੇ ਲਿਆ ਕੇ ਉਸ ਦਰਵਾਜ਼ੇ ਤੇ ਲੱਤ ਮਾਰ ਦਿੱਤੀ। ਕਹਿਣ ਲੱਗਾ ਪਤਾ ਨਹੀਂ ਮੈਨੂੰ ਕੀ ਹੋ ਗਿਆ, ਕਿਉਂਕਿ ਜਿਵੇਂ ਗੁਰੂ ਸਾਹਿਬ ਜੀ ਨੇ ਗੁਰਬਾਣੀ ਦੇ ਵਿੱਚ ਲਿਖਿਆ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤਿਉ ਤਿਉ ਮੈਂ ਸਾਰਾ, ਜਬ ਕਰਨ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰੀਤ। ਕਹਿੰਦਾ ਕਲਗੀਧਰ ਦਸ਼ਮੇਸ਼ ਪਾਤਸ਼ਾਹ ਨੇ ਇਹੋ ਜਿਹੀ ਮੇਰੇ ਵਿੱਚ ਪਾਵਰ ਲਿਆ ਦਿੱਤੀ ਕਿ ਮੈਂ ਬਾਹਰ ਨਿਕਲਿਆ, ਉਸ ਬੱਚੀ ਦੇ ਮੈਂ ਇੱਕ ਥੱਪੜ ਮਾਰਿਆ। ਕਹਿੰਦਾ ਜਦੋਂ ਮੈਂ ਇੱਕ ਥੱਪੜ ਮਾਰਿਆ ਗਿਆਨੀ ਜੀ, ਉਹ ਬੱਚੀ ਜਿਹੜੀ ਪਰਾਂ ਜਾ ਕੇ ਡਿੱਗ ਪਈ। ਕਹਿੰਦਾ ਮੈਂ ਉਸ ਬੱਚੀ ਨੂੰ ਵਾਲਾਂ ਤੋਂ ਫੜਿਆ ਤੇ ਮੈਂ ਪੁੱਛਣ ਲੱਗ ਪਿਆ ਕਿ ਤੂੰ ਕੌਣ ਹੈ, ਇਹ ਤਾਂ ਗੁਰੂ ਦੇ ਸਿੱਖ ਨੇ, ਤੂੰ ਕੌਣ ਹੈ? ਤੇ ਉਹ ਕਹਿਣ ਲੱਗਾ ਕਿ ਅੰਦਰੋਂ ਆਵਾਜ਼ ਆਈ ਕਿ ਮੈਂ ਫਲਾਨਾ ਪੀਰ ਆ। ਕਹਿਣ ਲੱਗਾ ਕਿ ਜਦੋਂ ਮੈਂ ਉਹਨੂੰ ਕਿਹਾ ਕਿ ਫਲਾਨਾ ਪੀਰ ਆ, ਤੇ ਕਿਹਾ ਕਿ ਤੂੰ ਸਿੱਖਾਂ ਦੇ ਪਰਿਵਾਰ ਦੇ ਵਿੱਚ ਕਿਉਂ ਆਇਆ? ਕਹਿਣ ਲੱਗਾ ਕਿ ਉਸ ਅੰਦਰੋਂ ਆਵਾਜ਼ ਆਈ, ਕਹਿਣ ਲੱਗੇ ਇਹ ਸਿੱਖ ਨਹੀਂ ਗੇ, ਇਹ ਤਾਂ ਮੈਨੂੰ ਪੂਜਦੇ ਨੇ, ਵੀਰਵਾਰ ਜਾ ਕੇ ਮੇਰਾ ਮੱਥਾ ਟੇਕਦੇ ਨੇ, ਮੈਨੂੰ ਪ੍ਰਸ਼ਾਦ ਚੜਾਉਂਦੇ ਨੇ, ਇਹ ਗੁਰੂ ਦੇ ਸਿੱਖ ਨਹੀਂ ਗੇ। ਕਹਿਣ ਲੱਗਾ ਕਿ ਜਦੋਂ ਏਦਾਂ ਸੁਣਿਆ ਤੇ ਮੈਨੂੰ ਪਰਿਵਾਰ ਤੇ ਬੜਾ ਗੁੱਸਾ ਆਇਆ। ਕਹਿੰਦਾ ਕਿ ਮੈਂ ਫਿਰ ਮੂਲ ਮੰਤਰ ਦਾ ਪਾਠ ਸ਼ੁਰੂ ਕਰ ਦਿੱਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਹਿੰਦਾ ਕਿ ਜਦੋਂ ਮੈਂ ਮੂਲ ਮੰਤਰ ਦਾ ਜਾਪ ਸ਼ੁਰੂ ਕਰ ਦਿੱਤਾ, ਉਹ ਬੱਚੀ ਜਿਹੜੀ ਡਰਨ ਲੱਗ ਗਈ। ਕਹਿੰਦਾ ਕਿ ਡਰਦੀ ਡਰਦੀ ਉਹ ਬੱਚੀ ਜਿਹੜੀ ਬੇਹੋਸ਼ ਹੋ ਗਈ। ਕਹਿੰਦਾ ਕਿ ਜਦੋਂ ਬੱਚੀ ਬੇਹੋਸ਼ ਹੋ ਗਈ ਕਿ ਮੈਂ ਆਪਣੇ ਸਹੁਰੇ ਪਰਿਵਾਰ ਨੂੰ ਕਿਹਾ, ਜਾਂ ਤਾਂ ਤੁਸੀਂ ਕਿਸੇ ਪੀਰ ਦੇ ਨਾਲ ਜੁੜ ਜਾਓ, ਜਾਂ ਤੁਸੀਂ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੇ ਅੰਮ੍ਰਿਤ ਦੇ ਨਾਲ ਜੁੜ ਜਾਓ। ਕਹਿਣ ਲੱਗਾ ਗਿਆਨੀ ਜੀ, ਫਿਰ ਮੇਰਾ ਸਹੁਰਾ ਪਰਿਵਾਰ ਕਹਿਣ ਲੱਗਾ ਕਿ ਭਾਈਆ ਜੀ, ਅਸੀਂ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੇ ਅੰਮ੍ਰਿਤ ਦੇ ਨਾਲ ਜੁੜਨਾ। ਕਹਿੰਦਾ ਕਿ ਮੈਂ ਸਾਰੇ ਪਰਿਵਾਰ ਨੂੰ ਕਿਹਾ ਕਿ ਸਾਰੇ ਕੇਸੀ ਇਸ਼ਨਾਨ ਕਰੋ। ਕਹਿੰਦਾ ਰਾਤ ਸਾਢੇ ਦਸ ਵਜੇ ਦਾ ਸਮਾਂ ਸੀ, ਸਮੁੱਚੇ ਪਰਿਵਾਰ ਨੇ ਅੰਮ੍ਰਿਤ ਛਕਿਆ। ਕਹਿੰਦਾ ਕਿ ਅਸੀਂ ਸੰਗਰੂਰ ਤੋਂ ਅਨੰਦਪੁਰ ਸਾਹਿਬ ਨੂੰ ਚਲੇ ਗਏ, ਬੱਸ ਕੀਤੀ ਕਿਰਾਏ ਤੇ ਸੰਗਰੂਰ ਤੋਂ ਅਨੰਦਪੁਰ ਚਲੇ ਗਏ। ਕਹਿੰਦਾ ਕਿ ਅਨੰਦਪੁਰ ਜਾ ਕੇ ਕਹਿੰਦਾ ਸਮੁੱਚੇ ਪਰਿਵਾਰ ਨੇ ਅੰਮ੍ਰਿਤ ਛਕ ਲਿਆ।
ਕਹਿੰਦਾ ਕਿ ਜਦੋਂ ਅੰਮ੍ਰਿਤ ਛਕ ਲਿਆ, ਕਹਿੰਦਾ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ, ਅੱਜ ਉਸ ਬੱਚੀ ਦੇ ਘਰ ਦੇ ਵਿੱਚ ਦੋ ਬੱਚਿਆਂ ਨੇ ਜਨਮ ਲਿਆ। ਕਹਿਣ ਲੱਗਾ ਕਿ ਜਦੋਂ ਦੇ ਉਹ ਗੁਰੂ ਦੇ ਨਾਲ ਜੁੜੇ ਨੇ, ਨਾ ਕੋਈ ਉਹਨਾਂ ਦੇ ਵਿੱਚ ਕੋਈ ਪੀਰ ਆਇਆ ਤੇ ਨਾ ਕੋਈ ਫਕੀਰ ਆਇਆ। ਕਹਿਣ ਤੋਂ ਭਾਵ ਸਾਡਾ ਜਿਹੜਾ ਗੁਰੂ ਗ੍ਰੰਥ ਸਾਹਿਬ ਉੱਤੇ ਭਰੋਸਾ, ਜਿਹੜਾ ਵਿਸ਼ਵਾਸ ਜਿਹੜਾ ਪੱਕਾ ਹੋਣਾ ਚਾਹੀਦਾ। ਅੱਜ ਸਾਡਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ ਹੈਗਾ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਥਾਂ ਥਾਂ ਤੇ ਜਾ ਕੇ ਮੱਥੇ ਟੇਕਦੇ ਫਿਰਦੇ ਹਾਂ। ਕੋਈ ਲਾਲਾਂ ਵਾਲਾ ਪੀਰ ਆ, ਕੋਈ ਫਲਾਨਾ ਤੇ ਕੋਈ ਢੀਂਗਣਾ। ਅੱਜ ਕੱਲ੍ਹ ਜਿਹੜੇ ਪੀਰ ਵੀ ਬਹੁਤ ਬਣ ਗਏ ਨੇ। ਆ ਦੇਖੀਦਾ ਕੀ ਦੇਖੀਦਾ, ਲੁਧਿਆਣੇ ਦੇ ਕੋਲ ਇੱਕ ਜਗ੍ਹਾ ਸੀ, ਇਹ ਦਾਸ ਦੇ ਅੱਖੀ ਦੇਖੀ ਦੀ ਘਟਨਾ। ਸਮਰਾਲਾ ਚੌਂਕ ਦੇ ਕੋਲ ਇੱਕ ਗੁਰਦੁਆਰਾ ਸਾਹਿਬ ਆ। ਦਾਸ ਉਸ ਸਮੇਂ ਉੱਥੇ ਡਿਊਟੀ ਕਰਦਾ ਸੀ। ਪ੍ਰਾਈਵੇਟ ਪ੍ਰਾਪਰਟੀ ਸੀ ਤੇ ਲੋਕਾਂ ਨੇ ਉੱਥੇ ਰੂੜੀ ਸੁੱਟਣੀ ਸ਼ੁਰੂ ਕਰ ਦਿੱਤੀ। ਮਾਲਕ ਨੇ ਬੜਾ ਕਿਹਾ, ਉਹ ਕਹਿਣ ਲੱਗਾ ਕਿ ਪ੍ਰਾਈਵੇਟ ਪ੍ਰਾਪਰਟੀ ਆ, ਇੱਥੇ ਰੂੜੀ ਨਾ ਸੁੱਟਿਆ ਕਰੋ। ਕਹਿਣ ਲੱਗਾ ਕਿ ਭਾਈ ਸਾਹਿਬ, ਅਸੀਂ ਲੋਕਾਂ ਨੂੰ ਸਮਝਾਉਣਾ ਸ਼ੁਰੂ ਕੀਤਾ, ਪਰ ਕਹਿੰਦਾ ਲੋਕ ਹਟਣਾ। ਕਹਿੰਦਾ ਕਿ ਜਦੋਂ ਲੋਕ ਹਟਣਾ, ਕਹਿਣ ਲੱਗਾ ਕਿ ਫਿਰ ਮੇਰੇ ਵਰਗਾ ਕੋਈ ਸ਼ੈਤਾਨ ਬੰਦਾ ਉੱਥੇ ਗਿਆ ਤੇ ਉਹਨੇ ਜਾ ਕੇ ਕਿਹਾ, ਕਹਿੰਦਾ ਕਿ ਤੇਰਾ ਕੰਮ ਬੜਾ ਵਧੀਆ ਚੱਲੂਗਾ। ਕਹਿੰਦਾ ਲੋਕੀ ਰੂੜੀ ਸੁੱਟਣ ਤੋਂ ਨਹੀਂ ਹਟਦੇ ਪਏ। ਕਹਿੰਦਾ ਨਹੀਂ ਹਟਦੇ ਪਏ। ਕਹਿੰਦਾ ਇੱਕ ਕੰਮ ਕਰ। ਕਹਿੰਦਾ ਕੀ ਕਰਾਂ? ਕਹਿੰਦਾ ਰੂੜੀ ਨੂੰ ਸਾਰਾ ਪੱਧਰ ਕਰ ਦੇ। ਕਹਿੰਦਾ ਮੈਂ ਰੂੜੀ ਨੂੰ ਪੱਧਰ ਕਰ ਦਿੱਤਾ। ਕਹਿਣ ਲੱਗਾ ਕਿ ਉਹਨੇ ਕਿਹਾ ਕਿ ਇੱਕ ਹਰੀ ਝੰਡੀ ਕੱਢ ਦੇ। ਕਹਿੰਦਾ ਮੈਂ ਹਰੀ ਝੰਡੀ ਕੱਢ ਦਿੱਤੀ। ਕਹਿੰਦਾ ਕਿ ਮੈਂ ਫਿਰ ਉਹਨੂੰ ਕਿਹਾ ਇੱਕ ਦੀਵਾ ਜਗਾ ਦੇ, ਪੰਜ ਦਿਨ ਤੈਨੂੰ ਤੇਲ ਪਾਉਣਾ ਪੈਣਾ, ਮੁੜ ਕੇ ਲੋਕਾਂ ਨੇ ਆਪੇ ਪਾਈ ਜਾਣਾ, ਮੁੜ ਕੇ ਭਾਵੇਂ ਪਕੌੜੇ ਕੱਢ ਕੱਢ ਕੇ ਖਾਧੀ ਜਾਏ। ਕਹਿਣ ਲੱਗਾ ਕਿ ਫਿਰ ਦੀਵਾ ਜਗਾ ਤੇ ਉਸ ਜਗ੍ਹਾ ਦਾ ਨਾਮ ਪੈ ਗਿਆ ਬਾਬਾ ਰੂੜੀ ਸ਼ਾਹ। ਕਹਿੰਦਾ ਹੌਲੀ ਹੌਲੀ ਜਗ੍ਹਾ ਬਣ ਗਈ, ਉੱਥੇ ਮੇਲਾ ਲੱਗਣਾ ਸ਼ੁਰੂ ਹੋ ਗਿਆ। ਕਹਿੰਦਾ ਕਿ ਮੇਲਾ ਲੱਗਣਾ ਸ਼ੁਰੂ ਹੋ ਗਿਆ, ਐਡਾ ਵੱਡਾ ਮੇਲਾ ਲੱਗਣਾ ਸ਼ੁਰੂ ਹੋ ਗਿਆ। ਲੋਕਾਂ ਨੇ ਪੁੱਛਿਆ ਕਿ ਇਹ ਬਾਬਾ ਕਿੱਥੋਂ ਆਇਆ? ਕਹਿੰਦੇ ਕਿ ਜੀ ਬਾਬਾ ਬਹੁਤ ਜ਼ਹਿਰੀਲਾ, ਜਿਹੜਾ ਇਹਦੇ ਨਾਲ ਪੰਗਾ ਲੈਂਦਾ ਲੱਤਾਂ ਭੰਨ ਦਿੰਦਾ, ਗੋਡੇ ਭੰਨ ਦਿੰਦਾ। ਕਹਿਣ ਲੱਗਾ ਕਿ ਮਕਾਨ ਮਾਲਕ ਵਿਦੇਸ਼ ਦੀ ਧਰਤੀ ਦੇ ਵਿੱਚੋਂ ਬਾਹਰ ਆਏ, ਉਹ ਸਾਰਾ ਅੰਮ੍ਰਿਤਧਾਰੀ ਪਰਿਵਾਰ ਸੀ। ਜਦੋਂ ਉਹਨਾਂ ਨੇ ਪੁੱਛਿਆ ਕਿ ਪਰਿਵਾਰ ਇਹ ਪੀਰ ਕਿੱਧਰੋਂ ਜੰਮ ਗਿਆ? ਕਹਿਣ ਲੱਗੇ ਕਿ ਪੀਰ ਜਿਹੜਾ ਬੜਾ ਜ਼ਹਿਰੀਲਾ, ਜਿਹੜਾ ਇਹਦੇ ਨਾਲ ਪੰਗਾ ਲੈਂਦਾ ਲੱਤਾਂ ਗੋਡੇ ਭੰਨ ਦਿੰਦਾ। ਤੇ ਜਿਹੜਾ ਪਰਿਵਾਰ ਬਾਹਰੋਂ ਆਇਆ ਸੀ, ਅੰਮ੍ਰਿਤਧਾਰੀ ਸੀ, ਗੁਰੂ ਦੇ ਨਾਲ ਜੁੜਿਆ ਹੋਇਆ ਸੀ, ਉਹਨਾਂ ਨੇ ਉਸ ਕੀ ਪੀਰ ਦੀ ਕਬਰ ਨੂੰ ਢਾਹ ਦਿੱਤਾ। ਜਦੋਂ ਪੀਰ ਦੀ ਕਬਰ ਨੂੰ ਢਾਹ ਦਿੱਤਾ, ਇਹ ਕੇਸ ਜਿਹੜਾ ਕੋਰਟ ਦੇ ਵਿੱਚ ਚਲਾ ਗਿਆ। ਜਦੋਂ ਕੋਰਟ ਦੇ ਵਿੱਚ ਚਲਾ ਗਿਆ ਤੇ ਹੱਕ ਦੇ ਵਿੱਚ ਫੈਸਲਾ ਆਇਆ ਸਿੱਖ ਪਰਿਵਾਰ ਦੇ। ਤੇ ਕਹਿਣ ਲੱਗੇ ਕਿ ਜਿਨ੍ਹਾਂ ਦੀ ਕਬਰ ਢਾਈ ਸੀ ਉਹ ਰੌਲਾ ਪਾਉਣ ਲੱਗ ਪਏ ਕਿ ਤੁਸੀਂ ਸਾਡੇ ਬਾਬੇ ਦੀ ਕਬਰ ਢਾਈ ਆ, ਤੁਹਾਡੇ ਸਾਰੇ ਪਰਿਵਾਰ ਦਾ ਨੁਕਸਾਨ ਹੋ ਜਾਵੇਗਾ। ਕਹਿ ਫਿਰ ਉਹਨਾਂ ਦਾ ਨੁਕਸਾਨ ਤਾਂ ਨਹੀਂ ਹੋਇਆ, ਜਿਹੜਾ ਸਿੱਖ ਪਰਿਵਾਰ ਸੀ ਗੁਰੂ ਦੇ ਨਾਲ ਜੁੜਿਆ ਸੀ ਉਹਨਾਂ ਦਾ ਤਾਂ ਨੁਕਸਾਨ ਤਾਂ ਨਹੀਂ ਹੋਇਆ, ਤੇ ਜਿਹੜਾ ਰੌਲਾ ਪਾਉਂਦਾ ਪਿਆ ਸੀ ਉਹ ਇੱਕ ਦਿਨ ਗੱਡੀ ਦੇ ਵਿੱਚ ਬੈਠ ਕੇ ਸਮੁੱਚਾ ਪਰਿਵਾਰ ਕਿਤੇ ਜਾ ਰਿਹਾ ਸੀ।
ਸਮੁੱਚਾ ਪਰਿਵਾਰ ਕਿਤੇ ਜਾ ਰਹੇ ਸੀ, ਰਸਤੇ ਦੇ ਵਿੱਚ ਜਗਰਾਉਂ ਦੇ ਕੋਲ ਉਹਨਾਂ ਦਾ ਐਕਸੀਡੈਂਟ ਹੋ ਗਿਆ, ਬਹੁਤ ਭਾਰੀ ਐਕਸੀਡੈਂਟ ਹੋ ਗਿਆ, ਜਿਸ ਕਾਰਨ ਉਹਨਾਂ ਦੀਆਂ ਦੋਨੇ ਲੱਤਾਂ ਜਿਹੜੀਆਂ ਟੁੱਟ ਜਾਂਦੀਆਂ। ਕਹਿਣ ਤੋਂ ਭਾਵ ਜੇ ਸਾਡਾ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਹੋਵੇ, ਵਿਸ਼ਵਾਸ ਹੋਵੇ, ਧੰਨ ਗੁਰੂ ਗ੍ਰੰਥ ਸਾਹਿਬ ਆਪਣੇ ਭਗਤਾਂ ਦੀ ਕਦੇ ਪਿੱਠ ਨਹੀਂ ਲੱਗਣ ਦਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਨੂੰ ਸੰਸਾਰ ਦੇ ਵਿੱਚ ਭੇਜਦਾ ਹੈ। ਜੇ ਭਗਤ ਦੇ ਉੱਤੇ ਕੋਈ ਦੁੱਖ ਆਉਂਦਾ, ਮੁਸੀਬਤ ਦੀ ਘੜੀ ਆਉਂਦੀ ਆ, ਤੇ ਅਕਾਲ ਪੁਰਖ ਪਰਮਾਤਮਾ ਆਪਣਾ ਹੱਥ ਰੱਖਦਾ ਹੈ ਤੇ ਉਹਨਾਂ ਨੂੰ ਸੰਸਾਰ ਦੇ ਵਿੱਚੋਂ ਬਚਾ ਲੈਂਦਾ। ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ ਦੁਸ਼ਟ ਹਰ ਮਾਰਿਆ, ਪਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ। ਸਾਡਾ ਜਿਹੜਾ ਗੁਰੂ ਦੇ ਉੱਤੇ ਭਰੋਸਾ ਹੋਣਾ ਚਾਹੀਦਾ, ਵਿਸ਼ਵਾਸ ਹੋਣਾ ਚਾਹੀਦਾ। ਜਦੋਂ ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਬਣ ਗਿਆ, ਭਰੋਸਾ ਬਣ ਗਿਆ, ਦੁਨੀਆ ਦੀ ਕੋਈ ਵੀ ਪਾਵਰ, ਦੁਨੀਆ ਦਾ ਕੋਈ ਵੀ ਪੀਰ ਤੁਹਾਡਾ ਕੋਈ ਨੁਕਸਾਨ ਨਹੀਂ ਕਰ ਸਕਦਾ। ਅੱਜ ਕੱਲ੍ਹ ਲੋਕ ਦਾਸਰਿਆਂ ਨੂੰ ਕਹਿੰਦੇ ਨੇ, ਕਹਿੰਦੇ ਕਿ ਤੁਸੀਂ ਫਲਾਣੇ ਪੀਰ ਨੂੰ ਮਾੜਾ ਬੋਲਦੇ ਤੁਹਾਡਾ ਬਹੁਤ ਨੁਕਸਾਨ ਹੋਵੇਗਾ, ਤੁਸੀਂ ਸਾਡੇ ਬਾਬੇ ਨੂੰ ਮਾੜਾ ਬੋਲਦੇ ਤੁਹਾਡਾ ਬਹੁਤ ਨੁਕਸਾਨ ਹੋਵੇਗਾ, ਤੁਹਾਡੀਆਂ ਲੱਤਾਂ ਬਾਹਾਂ ਟੁੱਟ ਜਾਣਗੀਆਂ। ਇੱਥੋਂ ਤੱਕ ਲੋਕਾਂ ਨੇ ਮੈਨੂੰ ਕਿਹਾ ਸੀ। ਪਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਜਦੋਂ ਦਾ ਪੱਲਾ ਫੜਿਆ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਐਡੀ ਅਪਾਰ ਕਿਰਪਾ ਕੀਤੀ ਆ, ਕੋਈ ਵੀ ਦੁੱਖ ਆਉਂਦਾ, ਕੋਈ ਮੁਸੀਬਤ ਆਉਂਦੀ ਆ, ਆਪਣਾ ਹੱਥ ਰੱਖ ਕੇ ਦਾਸਰਿਆਂ ਨੂੰ ਬਚਾ ਲੈਂਦੇ ਨੇ। ਸਾਡਾ ਜਿਹੜਾ ਗੁਰੂ ਦੇ ਉੱਤੇ ਭਰੋਸਾ ਹੋਣਾ ਚਾਹੀਦਾ, ਵਿਸ਼ਵਾਸ ਹੋਣਾ ਚਾਹੀਦਾ, ਸਾਹਿਬ ਦੀ ਬਾਣੀ ਤੇ ਵਿਸ਼ਵਾਸ ਹੋਣਾ ਚਾਹੀਦਾ। ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲਈ ਜਿਸ ਰਾਖੈ ਸਿਰਜਣਹਾਰ। ਭਗਤ ਕਬੀਰ ਜੀ ਫਰਮਾਨ ਕਰਦੇ ਪਏ ਨੇ ਕਿ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਉਹ ਸਾਹਿਬਾ ਦੀ ਬਾਣੀ ਨੂੰ ਪੜ੍ਹਦਾ ਹੈ, ਸਾਹਿਬਾ ਦੀ ਬਾਣੀ ਨੂੰ ਵਿਚਾਰਦਾ ਹੈ, ਅਕਾਲ ਪੁਰਖ ਪਰਮਾਤਮਾ ਕਦੇ ਵੀ ਆਪਣੇ ਭਗਤ ਜਨ ਨੂੰ ਕਦੇ ਦੁੱਖ ਨਹੀਂ ਲੱਗਣ ਦਾ। ਜਿੱਥੇ ਉਹ ਸੰਸਾਰ ਦੇ ਵਿੱਚ ਉਸ ਦੀ ਸਹਾਇਤਾ ਕਰਦਾ ਹੈ, ਉੱਥੇ ਲੋਕ ਤੇ ਪਰਲੋਕ ਦੇ ਵਿੱਚ ਵੀ ਆਪਣੇ ਬੱਚੇ ਨੂੰ ਬਚਾ ਲੈਂਦਾ। ਆਗਿਆ ਸੁਖ ਮੇਰੇ ਮੀਤਾ ਪਾਤਸ਼ਾਹ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤਹੁ ਨਾਹੀ। ਅਕਾਲ ਪੁਰਖ ਪਰਮਾਤਮਾ ਕਦੇ ਵੀ ਡੋਲਣ ਨਹੀਂ ਦਿੰਦਾ। ਜਿਵੇਂ ਸੰਸਾਰ ਦੇ ਵਿੱਚ ਮਾਂ ਪਿਓ ਆਪਣੇ ਬੱਚੇ ਨੂੰ ਪਾਲਦੇ ਨੇ, ਉਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਆਪਣੇ ਬੱਚਿਆਂ ਦੀ ਲਾਜ ਰੱਖਦਾ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਜਿਵੇਂ ਸੰਸਾਰ ਦੇ ਵਿੱਚ ਮਾਂ ਪਿਓ ਨੂੰ ਬੱਚੇ ਪਾਲਦੇ ਨੇ, ਵਾਹਿਗੁਰੂ ਮਾਂ ਪਿਓ ਜਿਵੇਂ ਬੱਚੇ ਨੂੰ ਪਾਲਦੇ ਨੇ, ਉਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਆਪਣਾ ਬੱਚਾ ਜਾਣ ਕੇ ਆਪਣੇ ਭਗਤਾਂ ਦੀ, ਆਪਣੇ ਬੱਚਿਆਂ ਦੀ ਲਾਜ ਰੱਖਦੇ ਨੇ।
ਜੇ ਸਾਡਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਹੋਵੇ, ਭਰੋਸਾ ਹੋਵੇ, ਅਕਾਲ ਪੁਰਖ ਪਰਮਾਤਮਾ ਆਪ ਦੁਨੀਆ ਤੇ ਆਉਂਦਾ, ਆ ਕੇ ਆਪਣੇ ਭਗਤਾਂ ਦੀ ਲਾਜ ਰੱਖਦਾ। ਅਸੀਂ ਯਤਨ ਕਰਨਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜਨਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਰੱਖਣਾ। ਜਦੋਂ ਸਾਡਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਪੱਕਾ ਹੋਵੇਗਾ ਤੇ ਗੁਰੂ ਗ੍ਰੰਥ ਸਾਹਿਬ ਆਪਣੇ ਭਗਤਾਂ ਦੀ ਕਦੇ ਪਿੱਠ ਨਹੀਂ ਲੱਗਣ ਦੇਵੇਗਾ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।